ਕੀ ਹਾਲ ਹੈ ਸਭ ਦਾ? ਮੈਂ ਤੁਹਾਡਾ ਆਪਣਾ ਪ੍ਰੀਤ ਪਵਾਰ, ਮੇਰੇ ਨਾਲ ਮੇਰਾ ਫਰੈਂਡਸ ਸਾਮਾ। ਇੱਕ ਨਵਾਂ Song share ਜ਼ਰੂਰ ਕਰਨਾ ਮੇਰੇ ਵੀਰਾਂ। ਉਹ ਪਿੰਡ ਜਦੋਂ ਸੋਹਣੀ ਤੂੰ ਰਹਿੰਦੀ ਹੁੰਦੀ ਸੀ, ਹਾਂਜੀ ਹਾਂਜੀ ਆਹੋ ਬੜਾ ਕਹਿੰਦੀ ਹੁੰਦੀ ਸੀ। ਹੁਣ ਸਾਨੂੰ ਵੇਖਣਾ ਤੂੰ ਕਰੇ ਨਾ ਪਸੰਦ, ਹੁਣ ਸਾਨੂੰ ਵੇਖਣਾ ਤੂੰ ਕਰੇ ਨਾ ਪਸੰਦ, ਕਦੇ ਸੋਚਦੀ ਹੁੰਦੀ ਸੀ ਚੋਰੀ ਚੋਰੀ ਤੱਕ ਲਾਂ। ਉਹ ਜਾ ਕੇ ਚੰਡੀਗੜ੍ਹ ਵਾਲੀ ਹੀ ਤੂੰ ਯੈਂਕੀ ਹੋ ਗਈ ਨੀ, ਪਿੰਡ ਪਾਉਂਦੀ ਸੀ ਜਰਾਬਾਂ ਨਾਲ ਹੀ ਚੱਪਲਾਂ। ਉਹ ਜਾ ਕੇ ਚੰਡੀਗੜ੍ਹ ਵਾਲੀ ਹੀ ਤੂੰ ਯੈਂਕੀ ਹੋ ਗਈ ਨੀ, ਪਿੰਡ ਪਾਉਂਦੀ ਸੀ ਜਰਾਬਾਂ ਨਾਲ ਹੀ ਚੱਪਲਾਂ। ਹੋ ਉਹ ਪਤਾ ਨਹੀਂ ਸੀ ਤੈਨੂੰ ਕੀ ਇਹ ਗੁੱਜੀ ਅਰਮਾਨੀ, ਹੁਣ ਨਿੰਦਦੀ ਸਾਡੇ ਤੂੰ ਬ੍ਰੈਂਡ ਨੀ। ਉਹ ਚੰਡੀਗੜ੍ਹ ਜਾ ਕੇ ਪੈਂਟ ਗਿੱਟਿਓਂ ਚਕਾ ਕੇ ਨਿੱਤ ਸੈੱਟ ਕਰੇ ਨਵਾਂ ਤੂੰ ਟ੍ਰੈਂਡ ਨੀ। ਹੁਣ ਬੋਲੇ ਗੱਲ ਗੱਲ ਉੱਤੇ ਅੰਗਰੇਜ਼ੀ, ਹੁਣ ਬੋਲੇ ਗੱਲ ਗੱਲ ਉੱਤੇ ਅੰਗਰੇਜ਼ੀ, ਸਾਨੂੰ ਪਤਾ ਪਾਸ ਹੋਈਏ ਮਾਰ ਮਾਰ ਨਕਲਾਂ। ਉਹ ਜਾ ਕੇ ਚੰਡੀਗੜ੍ਹ ਵਾਲੀ ਹੀ ਤੂੰ ਯੈਂਕੀ ਹੋ ਗਈ ਨੀ, ਪਿੰਡ ਪਾਉਂਦੀ ਸੀ ਜਰਾਬਾਂ ਨਾਲ ਹੀ ਚੱਪਲਾਂ। ਉਹ ਭੁੱਲਰ ਦਵਿੰਦਰ ਨੇ ਖਹਿੜਾ ਤੇਰਾ ਛੱਡਤਾ, ਲੈ ਅੱਜ ਤੋਂ ਕਰਤਾ ਆਜ਼ਾਦ ਨੀ। ਉਹ ਪ੍ਰੀਤ ਪਵਾਰ ਤੈਨੂੰ ਮੁੜ ਫੇਰ ਨੀ ਉਹ ਮਿਲਣਾ, ਤੂੰ ਲੱਖ ਭਾਵੇਂ ਕਰੀਂ ਫਰਿਆਦ ਨੀ। ਪੀਜ਼ਾ ਹੱਟ ਵਿੱਚ ਜਿਹੜਾ ਬਹਿ ਕੇ ਖਾਨੀ ਏ, ਉਹ ਜੱਟ ਦੀਆਂ ਹੋਈਆਂ ਨੇ ਉਗਾਈਆਂ ਫਸਲਾਂ। ਉਹ ਜਾ ਕੇ ਚੰਡੀਗੜ੍ਹ ਵਾਲੀ ਹੀ ਤੂੰ ਯੈਂਕੀ ਹੋ ਗਈ ਨੀ, ਪਿੰਡ ਪਾਉਂਦੀ ਸੀ ਜਰਾਬਾਂ ਨਾਲ ਹੀ ਚੱਪਲਾਂ। ਉਹ ਜਾ ਕੇ ਚੰਡੀਗੜ੍ਹ ਵਾਲੀ ਹੀ ਤੂੰ ਯੈਂਕੀ ਹੋ ਗਈ ਨੀ, ਪਿੰਡ ਪਾਉਂਦੀ ਸੀ ਜਰਾਬਾਂ ਨਾਲ ਹੀ ਚੱਪਲਾਂ। ਹੋ thank you, share ਜ਼ਰੂਰ ਕਰਨਾ ਮੇਰੇ ਵੀਰਾਂ ਨੇ।